ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੰਤ ਬਾਬਾ ਪ੍ਰੇਮ ਸਿੰਘ ਜੀ ਮਨਾਲੇ ਵਾਲੇ ਦੇ ਬਹੁਤ ਹੀ ਮਹਾਨ ਅਤੇ ਪਵਿੱਤਰ ਸਥਾਨ ਉੱਪਰ ਜ਼ਿਲ੍ਹਾ ਕਪੂਰਥਲੇ ਦੇ ਡੈਲੀਗੇਟਾਂ ਦੀ ਚੋਣ ਕੀਤੀ ਗਈ ਆ ਜਿਹੜੀ ਪੰਜ ਮੈਂਬਰੀ ਕਮੇਟੀ ਨੂੰ ਅਕਾਲ ਤਖਤ ਸਾਹਿਬ ਨੂੰ ਸੇਵਾ ਬਖਸ਼ੀ ਗਈ ਸੀ ਸਾਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਇੱਛਾ ਦੀ ਪੈਰੋਕਾਰਾਂ ਦੀ ਪੰਥਦਰਦੀਆਂ ਦੀ ਗੁਰੂ ਕੀ ਸੰਗਤਾਂ ਦੀ ਭਰਤੀ ਕਰਕੇ ਤੇ ਡੈਲੀਗੇਟ ਬਣਾਉਣੇ ਆ ਉਸ ਤੋਂ ਬਾਅਦ ਡੈਲੀਗੇਟਾਂ ਦੀ ਪ੍ਰਕਿਰਿਆ ਮੁਕੰਮਲ ਕਰਕੇ ਫਿਰ ਉਹਦੇ ਨਾਰਿਆਂ ਦੀ ਚੋਣ ਤੇ ਪ੍ਰਧਾਨ ਦੀ ਚੋਣ ਹੋਣੀ ਆ ਉਸ ਸਿਲਸਿਲੇ ਨੂੰ ਲੈ ਕੇ ਅੱਜ ਕਪੂਰਥਲਾ ਜ਼ਿਲ੍ਹੇ ਦੇ ਡੈਲੀਗੇਟ ਇੱਥੇ ਸਾਰੇ ਇਕੱਠੇ ਹੋਏ ਸੀਗੇ ਜਿਨ੍ਹਾਂ ਜਿਨ੍ਹਾਂ ਪੰਥ ਦੇ ਮਹਾਨ ਵਰਕਰਾਂ ਨੇ ਆਗੂਆ ਨੇ ਇਸ ਜਿਹੜੀ ਹੈਗੀ ਆ ਭਰਤੀ ਕੀਤੀ ਆ ਪਹਿਲਾਂ ਤਾਂ ਸਮੂਚੀ ਪੰਜ ਮੈਂਬਰੀ ਵਰਤੀ ਕਮੇਟੀ ਵੱਲੋਂ ਮੈਂ ਬੀਬੀ ਜਗੀਰ ਕੌਰ ਜੀ ਦਾ ਸ੍ਰੀ ਦਾਤ ਅਗਦੇਸ਼ ਸਿੰਘ ਜੀ ਜਿਹੜੇ ਕਪੂਥਰੇ ਦੇ ਸਾਬਕਾ ਆਪਣੇ ਮੰਤਰੀ ਨੇ ਬਹੁਤ ਸਿਆਣੇ ਤੇ ਸਫਤਕਾਦਤ ਲੀਡਰ ਨੇ ਉਹ ਵੀ ਹਾਜ਼ਰ ਹੋਏ ਸਨ ਤੇ ਇਹਨਾਂ ਦੀ ਸਾਰੀ ਟੀਮ ਦਾ ਸਾਰੇ ਜਹਿਦਦਾਰਾਂ ਦਾ ਆਪਣੇ ਆਗੂਆਂ ਦਾ ਵਰਕਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਰਕੇ ਇਹਨਾਂ ਨੇ ਇਹ ਜਿਹੜਾ ਇਤਿਹਾਸ ਬਣ ਜਾ ਰਿਹਾ ਇਸ ਭਾਤੇ ਨੂੰ ਲੈ ਕੇ ਸ਼੍ਰੋਮਣੀ ਕਾਲਜੇਦ ਨੂੰ ਆਪਾਂ ਦੁਆਰਾ ਪੁਨਰ ਸੁਰਜੀਤ ਕਰ ਰਹੇ ਹਾਂ ਸ਼੍ਰੋਮਣੀ ਕਾਲਜ ਨੂੰ ਦੁਆਰਾ ਤਗੜਾ ਕਰ ਰਹੇ ਆ ਖੜਾ ਕਰ ਰਹੇ ਆ ਕਾਇਮ ਕਰ ਰਹੇ ਆ ਕਰਕੇ ਜਿੱਦਾਂ ਦੇ ਹਾਲਾਤ ਪੈਦਾ ਹੋ ਗਏ ਸਨ ਲੀਡਰਾਂ ਦੀਆਂ ਗਲਤੀਆਂ ਕਰਕੇ ਬੁਨਾਹ ਕਰਕੇ ਆਪਾਂ ਸਾਰਿਆਂ ਨੇ ਦੇਖਿਆ ਸੋ ਜਿਨ੍ਹਾਂ ਜਿਨ੍ਹਾਂ ਨੇ ਇਸ ਭਰਤੀ ਵਿੱਚ ਜਿੱਸਾ ਲਿਆ ਉਹ ਵਿਦਾਈ ਦੇ ਪਾਤਰ ਨੇ ਤੇ ਇਤਿਹਾਸ ਦੇ ਪੰਨਿਆਂ 'ਚ ਉਹਨਾਂ ਦਾ ਨਾਮ ਲਿਖਿਆ ਜਾਣਾ ਅਸੀਂ ਅੱਜ ਕਪੂਰਥਲੇ ਜ਼ਿਲ੍ਹੇ ਦੀ ਜਿਹੜੀ ਆਪਣੀ ਜ਼ਿੰਮੇਵਾਰੀ ਪੂਰੀ ਕੀਤੀ ਆ ਤੇ ਬਹੁਤ ਵੱਡਾ ਇਕੱਠ ਹੋਇਆ ਇੱਥੇ ਆਪਣੇ ਵਿਸ਼ੇਸ਼ ਤੌਰ ਤੇ ਜਿਹੜੇ ਆਪਣੇ ਪਲਾਥ ਦੇ ਸਾਰੇ ਆਗੂ ਸਨ ਪਲਾਥ ਦੇ ਵਰਕਰਸ ਹਨ ਬੀਬੀ ਜੀ ਕੋਰਜੀ ਦੇ ਸਾਰੇ ਸਾਥੀ ਸਨ ਉਹ ਬੜੀ ਵੱਡੀ ਗਿਣਤੀ ਵਿੱਚ ਆਏ ਕਰਕੇ ਇਸ ਆਪਣੇ ਪਲਾਥ ਹਲਕੇ ਤੋਂ ਬਹੁਤ ਵੱਡੀ ਆਪਣੇ ਹੈਗੀ ਆ ਪੱਦਰ ਤੇ ਪੱਤੀ ਹੋਈ ਹੈ ਸੋ ਇਹ ਜਿਹੜੀ ਪ੍ਰਕਿਰਿਆ ਹੈ ਪੱਤੀ ਦੀ ਅਕਾਲ ਤਖਸਾਲ ਦੇ ਹੁਕਮਨਾਮੇ ਦੀ ਖੁਸ਼ੀ ਵਿੱਚ ਹੋ ਰਹੀ ਆ ਉਸ ਸੰਦਰਭ ਵਿੱਚ ਅਸੀਂ ਆਪਣੀ ਜਨੂਰੀ ਦਵਾ ਰਹੇ ਆ ਤੇ ਸਾਰੇ ਪੰਜਾਬ ਵਿੱਚ ਇਹ ਪ੍ਰਕਿਰਿਆ ਤਕਰੀਬਨ ਇਹ ਮੁਕੰਮਲ ਹੋਣ ਜਾ ਰਹੀ ਹੈ ਸਾਰੇ ਲੱਗ ਰਹੀ ਹੈ ਤੇ ਥੋੜੇ ਦਿਨਾਂ ਚ ਆਪਾਂ ਸਾਰਿਆਂ ਨੇ 11 ਤਰੀਕ ਨੂੰ ਉਥੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਜਾ ਕੇ ਜਿਹੜਾ ਆਪਣਾ ਇਹਦਾ ਸ਼੍ਰੋਮਣੀ ਕਾਲੀਕਲ ਦਾ ਢਾਂਚਾ ਆ ਇਹਦੀ ਰੂਪਰੇਖਾ ਆ ਪ੍ਰਧਾਨ ਆ ਉਹਦੀ ਚੋਣ ਕਰਨੀ ਆ ਤਾਂ ਕਿ ਜਿਹੜੀ ਸਾਨੂੰ ਸੇਵਾ ਅਕਾਲ ਤਖਬ ਸਾਹਿਬ ਵੱਲੋਂ ਸਾਰੇ ਕਮੇਟੀ ਦੇ ਮੈਂਬਰਾਂ ਨੂੰ ਮਿਲੀ ਸੀ ਅਸੀਂ ਉਹ ਆਪਣੀ ਸੇਵਾ ਪੂਰੀ ਕਰ ਸਕੀਏ ਸੋ ਇਸ ਖਾਤਰ ਅੱਜ ਅਸੀਂ ਕੁਝ ਥੋੜਾ ਜ਼ਿਲ੍ਹੇ ਦੇ ਡੈਲੀਗੇਟਾਂ ਦੀ ਚੋਣ ਅਤੇ ਜਿਨ੍ਹਾਂ ਜਿਨ੍ਹਾਂ ਨੇ ਭਾਗੀ ਕੀਤੀ ਆ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਇੱਥੇ ਆਪਣੇ ਪਾਪਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਦੇ ਮਾਨ ਸਤਾਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਚ ਇਤਿਹਾਜ਼ਤ ਹੋਏ ਆ ਜਿਹੜੀ ਕਹਾਡੀ ਕੱਪਤੀ ਹੈਗੀ ਹੈ ਫੋਮੀ ਜਨਨ ਕਰਦੇ ਆ ਪਰ ਦੂਜੀ ਪਾਰਟੀ ਹੈ ਜਿਹੜੀ ਫੋਮੀ ਕੱਲ ਦਾ ਜਿਹੜਾ ਸਾਡਾ ਹੈਗਾ ਆ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ ਦੇਖੋ ਜਿਹੜੇ ਇਸ ਗਲਤ ਅਤਰਾਜ ਕਰਦੇ ਨੇ ਉਹ ਪਹਿਲਾਂ ਹੀ ਪੰਥ ਦੇ ਭਗੌੜੇ ਨੇ ਅਕਾਲ ਤਖਤ ਸਾਹਿਬ ਨੂੰ ਉਹਨਾਂ ਨੇ ਪਿੱਠ ਦਿਖਾਈ ਆ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਲੰਘਣਾ ਕੀਤੀ ਆ ਇਹ ਹੁਕਮਨਾਮੇ ਵਿੱਚ ਬਹੁਤ ਸਪਸ਼ਟ ਤੌਰ ਤੇ ਲਿਖਿਆ ਗਿਆ ਐਲਾਨ ਵੀ ਹੋਇਆ ਸਮੁੱਚੇ ਸਿੱਖ ਜਗਤ ਨੇ ਸਾਰੀ ਦੁਨੀਆ ਚੋਂ ਦੇਖਿਆ ਕਿ ਇਹ ਭਰਤੀ 7 ਮੈਂਬਰੀ ਕਮੇਟੀ ਨਾਲ ਹੀ ਹੋਣੀ ਸੀ ਜਿਹੜੀ ਕਿ 5 ਮੈਂਬਰੀ ਕਮੇਟੀ ਕਰ ਰਹੀ ਆ ਤੇ ਉਹਦੇ ਵਿੱਚ ਮਕਾਲਦਕ ਸਾਹਿਬ ਵੱਲੋਂ ਸਾਨੂੰ ਇਹ ਆਦੇਸ਼ ਜਾਰੀ ਹੋਏ ਸਨ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਦੁਆਰਾ ਹਨਰ ਸਵਜੀਤ ਕਰਨ ਲਈ ਤਕੜਾ ਕਰਦੇ ਹੀ ਦੁਆਰਾ ਸ਼੍ਰੋਮਣੀ ਅਕਾਲੀ ਦਲ ਦੇ ਮੀਤਰਾਂ ਦੀ ਜਿਹੜੀ ਵਿਸ਼ਵਾਸ ਉਹਨਾਂ ਦਾ ਟੁੱਟ ਗਿਆ ਸੀ ਸੰਗਤਾਂ ਦੇ ਦਰਮਿਆਨ ਉਸ ਵਿਸ਼ਵਾਸ ਦੀ ਬਹਾਲੀ ਲਈ ਪਰਤੀ ਕਰੋ ਤਾਂ ਕਿ ਸ਼੍ਰੋਮਣੀ ਕਾਲੀਦਲ ਦੁਆਰਾ ਫਿਰ ਤਖਣਾ ਹੇ ਉੱਪਰ ਕੇ ਸਾਹਮਣੇ ਆਵੇ ਉਹਨਾਂ ਨੇ ਇਕਾਲਤਖ ਸਾਹਿਬ ਦੇ ਹੁਕਮਨਾਮਿਆਂ ਦੇ ਵਿਰੁੱਧ ਜਾ ਕੇ ਆਪਣਾ ਭਰਤੀ ਦਾ ਟਗਵੰਝ ਕੀਤਾ ਉਹ ਜਿਹੜੀ ਫਰਜ਼ੀ ਭਰਤੀ ਜਾਲੀ ਭਰਤੀ ਕਹੋ ਬੋਗਸ ਕਹੋ ਕੀਤੀ ਉਹਦਾ ਇਸ ਭਰਤੀ ਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ ਉਹ ਕੋਹਾਂ ਦੂਰ ਨੇ ਸਾਡੇ ਤੋਂ ਇਹ ਭਰਤੀ ਦਾ ਬਿਲਕੁਲ ਨਰੋਈ ਨਿਕਰ ਤੇ ਸਹੀ ਜਾਇਜ਼ ਭਰਤੀ ਹੋਈ ਆ ਤੇ ਜਿਵੇਂ ਸਾਨੂੰ ਹੁਕਮ ਹੋਇਆ ਸੀਗਾ ਉਹਦੇ ਮੁਤਾਬਕ ਭਰਤੀ ਕੀਤੀ ਆ ਲੱਖਾਂ ਦੀ ਭਰਤੀ ਨਹੀਂ ਇਹ ਕਰੋੜ ਕਰੋੜਾ ਅਰਬਾਂ ਦੀ ਭਰਤੀ ਆ ਕਰਕੇ ਭਰਤੀ ਹੋਈ ਆ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਦੇ ਸੰਬੰਧ ਵਿੱਚ ਹੋਈ ਆ ਇਸ ਲਈ ਸ਼੍ਰੋਮਣੀ ਅਕਾਲੀ ਦਲ ਕਿਸੇ ਇੱਕ ਧਿਰਦਾਨੀਆ ਠੀਕ ਹੈ ਉਹਨਾਂ ਨੇ ਆਪਣਾ ਜਿਹੜਾ ਹੈਗਾ ਪ੍ਰਧਾਨ ਚੁਣ ਲਿਆ ਉਹਨਾਂ ਨੇ ਪੰਥ ਦੀਆਂ ਕਦਰਾਂ ਕੀਮਤਾਂ ਤੇ ਪੈਰਾ ਨਹੀਂ ਦਿੱਤਾ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਖੋਰਾ ਲਾਉਣ ਦੀ ਕੋਸ਼ਿਸ਼ ਕੀਤੀ ਇਹ ਤਾਂ ਉਹ ਜਾਣਨ ਇਹ ਉਹਨਾਂ ਦੇ ਸਾਹਮਣੇ ਆ ਜਾਣਾ ਜਦੋਂ ਮੌਕਾ ਆਇਆ ਲੋਕਾਂ ਨੇ ਇਸ ਗੱਲ ਦਾ ਜਵਾਬ ਦੇਣਾ ਆ ਲੇਕਿਨ ਪੰਥਦਰਦੀ ਪੰਥ ਦੇ ਪੈਰੋਕਾਰ ਸ਼ਰੋਮਣੀ ਕਾਲਜਾਂ ਦੇ ਬਕਰ ਜਾਂ ਗੁਰੂ ਦੀਆਂ ਸੰਗਤਾਂ ਉਸ ਪਾਸੇ ਖੜਨੀ ਆ ਜਿੱਦ ਤਰ ਅਕਾਲ ਤਖਤ ਸਾਹਿਬ ਦੇ ਆਪਣੇ ਹੁਕਮ ਹੋਏ ਨੇ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਪਹਿਰਾ ਦਿੱਤਾ ਤਾਂ ਜਿਨ੍ਹਾਂ ਨੇ ਆਪਣੇ ਸਿਧਾਂਤ ਨੂੰ ਆਪਣੇ ਬਰਕਰਾਰ ਰੱਖਿਆ ਆਪਣੇ ਪਰੰਪਰਾਵਾਂ ਨੂੰ ਕਾਇਮ ਰੱਖਿਆ ਲੋਕਾਂ ਨੇ ਉਹਨਾਂ ਨਾਲ ਖੜਨਾ ਆ ਸ੍ਰੋਮਣੀ ਅਕਾਲੀ ਦਲ ਸੰਗਠਾ ਦਾ ਆ ਸ੍ਰੋਮਣੀ ਅਕਾਲੀ ਦਲ ਕਿਸੇ ਇੱਕ ਪਰਿਵਾਰ ਦਾ ਨਹੀਂ ਕਿਸੇ ਇੱਕ ਲੀਡਰ ਦਾ ਨਹੀਂਗਾ ਤੇ ਉਹਨਾਂ ਨੇ ਇਸ ਗੱਲ ਤਾਂ ਕੋ ਲਿਖਿਆ ਜਿਹੜਾ ਪਹਿਲੇ ਵੀ ਲੋਕਾਂ ਨੇ ਕੱਢਤਾ ਹੋਂ ਨਾਲੇ ਟਾਈਮ 'ਚ ਲੋਕਾਂ ਨੇ ਕੱਢ ਦੇਣਾ ਸਰਕਾਰ ਸ੍ਰੋਮਣੀ ਅਕਾਲੀ ਦਲ ਦੀ ਪੁਨਰ ਸਦੀਪੀ ਬਾਸ ਦੇਸ਼ ਦੇ ਕਾਲ ਦਸ ਸਾਵੀ ਸ਼ਕਤ ਸ਼ਾਇਆ ਥਲੇ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਦਾ ਕੰਮ ਕਰ ਰਹੀ ਹੈ ਉਹਦੇ ਤਹਿਤ ਸਾਰੇ ਪੰਜਾਬ ਦੇ ਵਿੱਚ ਭਰਤੀ ਹੋ ਚੁੱਕੀ ਹੈ ਇਹ ਹੁਣ ਸੀ ਸਾਰੇ ਡੈਲੀਗੇਟ ਜਿਹੜੇ ਬਣੇ ਆ ਹਲਕੇ ਦੇ ਉਹਨਾਂ ਡੈਲੀਗੇਟਾਂ ਦੀ ਮੀਟਿੰਗ ਕੀਤੀ ਸੀ ਉਹਦੇ ਵਿੱਚੋਂ ਕਿਉਂਕਿ ਅਸੀਂ ਜਿਹੜੇ ਡੈਲੀਗੇਟ ਵੀ ਬਣਾਉਣੇ ਆ ਸਟੇਟ ਲੈਵਲ ਦੇ ਡੈਲੀਗੇਟ ਵੀ ਬਣਾਉਣੇ ਆ ਤੇ ਸਾਰੇ ਨੇ ਸਲਾਹ ਦੇ ਨਾਲ ਜਿਹੜੇ ਡੈਲੀਗੇਟ ਬਣਾਏ ਆ ਉਹ ਅਸੀਂ ਉੱਥੇ ਪੇਸ਼ ਕੇ ਅਗੋਨਵਾਰੀ ਕਾਰਵਾਈ ਦੇ ਵਿੱਚ ਵਿਚਾਰ ਲਵਾਂਗੇ ਕਿਉਂਕਿ 11 ਤਰੀਕ ਨੂੰ ਪ੍ਰਧਾਨਗੀ ਚੋਣ ਹੈ ਸੋ ਇਹ ਜ਼ਰੂਰੀ ਹੈ ਕਿ ਵਿਧਿਵਿਧਾਨ ਹੈ ਸ਼੍ਰੋਮਣੀ ਕਾਲੀ ਦਾ ਮੇਰੇ ਖਿਆਲੇ ਪਹਿਲੀ ਵਾਰੀ ਹੈ ਕਿ ਲੋਕਾਂ 'ਚ ਜਾ ਕੇ ਭਾਤੀ ਕੀਤੀ ਜਾਵੇਗੀ ਲੋਕਾਂ ਦੇ ਸਾਹਮਣੇ ਕੀਤਾ ਜਾ ਰਿਹਾ ਹੈ ਕਿ ਅਸੀਂ ਡੈਲੀਗੇਟ ਜਿਹੜੇ ਬਰਾਰੇ ਇਹ ਤੁਹਾਡੀ ਸਹਿਮਤੀ ਹੈ ਜਾਂ ਨਹੀਂ ਹੈ ਇਹ ਲੋਕਾਂ ਨੇ ਬੜੇ ਖੁਸ਼ ਹੋ ਕੇ ਇਹ ਪ੍ਰਤੀਬੱਤੀ ਵੀ ਕੀਤੀ ਹੈ ਤੇ ਵੱਡੀ ਗਿਣਤੀ ਵਿੱਚ ਸ਼ਾਮਲੀ ਹੋਏ ਮੀਟਿੰਗ ਦੇ ਨੂੰ ਸਨਵਾਦ ਕਰਦੀ ਹੈ ਕਿ ਇੰਨੀ ਉਛਾਤ ਇੰਨੀ ਵੱਡੀ ਗਿਣਤੀ ਵਿੱਚ ਵਰਕਰਾਂ ਨੇ ਪਰੇਸ਼ਾਨ ਹੈ